ਜਿਹੜੀ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਮੌਜੂਦਾ ਐਮਐਲਏ ਦੇ ਜਿਹੜੇ ਸਪੁੱਤਰ ਨੇ ਤੇ ਕਾਉਂਸਲਰ ਵੀ ਏਰੀਆ ਦੇ ਨੇ, ਉਹਨਾਂ ਨੇ ਝਾੜੂ ਲੈ ਕੇ ਮਟੌਰ ਤੇ ਜਿਹੜੀ ਨੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੇ ਜਿਹੜਾ ਤੁਸੀਂ ਤਸਵੀਰਾਂ ਦੇਖ ਰਹੇ ਹੋ, ਆਪਣੇ ਹੱਥੋਂ ਸਫਾਈ ਕੀਤੀ ਜਾ ਰਹੀ ਹੈ ਤੇ Mayor ਦੇ ਖਿਲਾਫ ਲੋਕਾਂ ਦਾ ਇੰਨਾ ਗੁੱਸਾ ਹੈ ਕਿ ਲੋਕ ਨਾਅਰੇਬਾਜ਼ੀ ਕਰ ਰਹੇ ਨੇ।
Mohali corporation ਮੁਰਦਾਬਾਦ! Mohali Mayor ਮੁਰਦਾਬਾਦ! Mohali Mayor ਮੁਰਦਾਬਾਦ! ਨਗਰ ਨਿਗਮ ਮੋਹਾਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਨਿਗਮ ਮੋਹਾਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਨਿਗਮ ਮੋਹਾਲੀ Mayor ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਨਿਗਮ ਮੋਹਾਲੀ Mayor ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅਸੀਂ ਤੁਹਾਨੂੰ ਜਿਹੜੀ ਇਹ ਤਸਵੀਰ ਦਿਖਾ ਰਹੇ ਹਾਂ, ਫਿਰ ਮੀਡੀਆ ਸੀ ਨਿਊਜ਼ ਚੈਨਲ ਤੇ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਮਟੌਰ, ਜਿਹੜਾ ਕਿ ਮੋਹਾਲੀ ਸ਼ਹਿਰ ਦਾ ਪੌਸ਼ ਇਲਾਕੇ ਵਿੱਚ ਆਉਂਦਾ ਹੈ, ਪਰ ਕੂੜਾ ਕਿਸ ਤਰ੍ਹਾਂ ਸ਼ਹਿਰ ਦਾ ਡੰਪਿੰਗ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਗੰਦਗੀ ਫੈਲੀ ਹੋਈ ਹੈ, ਇਹ ਤੁਸੀਂ ਤਸਵੀਰਾਂ ਸਾਡੇ ਚੈਨਲ ਤੇ ਦੇਖ ਸਕਦੇ ਹੋ। ਤੇ ਅੱਜ ਉਸੇ ਚੀਜ਼ ਨੂੰ ਲੈ ਕੇ ਲੋਕ ਜਿਹੜੇ ਨੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਨਾਅਰੇਬਾਜ਼ੀ ਕਰ ਰਹੇ ਨੇ ਤੇ ਲੋਕ ਇਹ ਦਿਖਾ ਰਹੇ ਨੇ ਕਿ ਬਈ ਇੱਥੇ ਤਾਂ ਜੀਣਾ ਮੁਸ਼ਕਿਲ ਹੈ, ਜੇ ਇਹਨੂੰ ਨਾ ਕੰਟਰੋਲ ਕੀਤਾ ਗਿਆ ਤਾਂ। ਮਾਨਸੂਨ ਦੀ ਇਹ ਪਹਿਲੀ ਬਰਸਾਤ ਹੈ, ਇਸ ਪਹਿਲੀ ਬਰਸਾਤ 'ਚ ਜੋ ਕੁਝ ਦੇਖਣ ਨੂੰ ਮਿਲ ਰਿਹਾ ਹੈ, ਪੂਰਾ ਸ਼ਹਿਰ ਇੱਕ ਤਰ੍ਹਾਂ ਦਾ ਕੂੜੇ ਵਿੱਚ ਤਬਦੀਲ ਹੋ ਚੁੱਕਿਆ ਹੈ। ਇੱਥੇ ਦੇ ਜਿਹੜੇ ਦੁਕਾਨਦਾਰ ਨੇ, ਉਹ ਕਹਿੰਦੇ ਕਿ ਉਹਨਾਂ ਦੀ ਮਾਰਕੀਟ 'ਚ ਪਾਰਕਿੰਗ ਸਹੀ ਨਹੀਂ ਹੈ। ਤੇ ਹਾਲਾਤ ਤੁਸੀਂ ਆਪ ਦੇਖ ਸਕਦੇ ਹੋ, ਜਿੱਥੇ ਜਿਹਦਾ ਜੀ ਕਰਦਾ ਉੱਥੇ ਕੂੜਾ ਸੁੱਟ ਜਾਂਦਾ ਹੈ ਤੇ ਗੰਦਗੀ, ਤੇ ਇੱਥੇ ਸਕੂਲ ਵੀ ਹੈ ਤੇ ਜੋ ਹਾਲਾਤ ਉਹ ਬਹੁਤ ਬੁਰਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਸਰਬਜੀਤ ਸਿੰਘ ਸਮਾਨਾ ਵੀ ਜਿਹੜੇ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਸਾਥ ਦੇਵੇ ਤਾਂ ਹਾਲਾਤ ਜਿਹੜੇ ਸੁਧਰ ਸਕਦੇ ਨੇ।
ਤੇ ਦੱਸਾਂਗੇ ਕੀ ਕੁਝ ਕਹਿਣਾ ਚਾਹੁੰਦੇ ਹੋ।
ਜਿਹੜਾ 200 ਕਰੋੜ ਦੇ ਪ੍ਰੋਜੈਕਟ ਦੀ ਗੱਲ ਹੋ ਰਹੀ ਹੈ ਨਾ, ਮੈਂ ਕਾਉਂਸਲਰ ਹਾਂ, ਮੈਂ ਖੁਦ ਹਾਲੇ ਤੱਕ ਇਸ ਗੱਲ ਦਾ ਗਵਾਹ ਹਾਂ ਕਿ ਨਾ ਤਾਂ ਮੀਟਿੰਗ 'ਚ ਰਿਪੋਰਟ ਪੇਸ਼ ਕੀਤੀ ਗਈ ਹੈ, ਨਾ ਹੀ ਕਿਸੇ ਨੇ ਰਿਪੋਰਟ ਦੇਖੀ ਹੈ। Mayor ਸਾਹਿਬ ਨੇ ਉਹ ਆਪ ਹੀ ਰਿਪੋਰਟ ਬਣਾ ਕੇ ਆਪਣੇ ਕੋਲ ਹੀ ਰੱਖੀ ਹੋਈ ਹੈ। ਰੋਜ਼ ਮੈਨੂੰ ਲੱਗਦਾ ਉੱਠ ਕੇ ਆਪ ਹੀ ਪੜ੍ਹ ਲੈਂਦੇ ਨੇ ਉਹ ਤੇ ਆਪ ਹੀ ਸ਼ਾਮ ਨੂੰ ਤੇ ਫੈਸਲਾ ਸੁਣਾ ਦਿੰਦੇ ਨੇ। ਮੈਨੂੰ ਨਹੀਂ ਲੱਗਦਾ ਕਿਸੇ ਵੀ ਕਾਉਂਸਲਰ ਨੇ ਉਹ ਰਿਪੋਰਟ ਦੇਖੀ ਹੈ।
ਮੀਂਹ ਦਾ ਜੀ ਹਲੇ ਸ਼ੁਰੂ ਹੋਇਆ ਜੀ, ਹਲੇ ਸਿਰਫ ਮਾੜਾ ਜਿਹਾ ਮੀਂਹ ਪਿਆ ਤਾਂ ਕੱਲ, ਉੱਥੇ ਗਏ ਨੇ ਦੇਖ ਲਓ ਵੀ ਗੱਡੀਆਂ ਰੋੜੀਆਂ ਤੱਕ ਲੰਘ ਗਿਆ, ਐਂ ਲੱਗ ਰਿਹਾ ਵੀ ਜਿੱਦਾਂ 8-9 ਮਿੰਟ ਹੁੰਦੇ ਨੇ।
ਸਗੋਂ ਮੈਂ ਤਾਂ ਕਹੂੰਗਾ, ਕਿਉਂਕਿ ਇਹ ਸੀਨੀਅਰ ਡਿਪਟੀ Mayor ਸਾਹਿਬ ਦਾ ਵਾਰਡ ਹੈ ਇਹ, ਤੇ ਡਿਪਟੀ Mayor ਸਾਹਿਬ ਇਸ ਗੱਲ ਦਾ ਜਵਾਬ ਦੇਣ ਵੀ ਕਿਆ ਉਹਨਾਂ ਨੇ ਰਿਪੋਰਟ ਦੇਖੀ ਹੈ, ਕੀ ਉਸ ਰਿਪੋਰਟ 'ਚ ਹੈ, ਕਿਆ ਉਹ ਰਿਪੋਰਟ ਐਮਐਲਏ ਸਾਹਿਬ ਨੂੰ ਭੇਜੀ ਗਈ ਹੈ, ਕਿਆ ਉਹ ਰਿਪੋਰਟ ਗਮਾਡਾ ਨੂੰ ਭੇਜੀ ਗਈ ਹੈ, ਸਰਕਾਰ ਨੂੰ ਭੇਜੀ ਗਈ ਹੈ, ਲੋਕਲ ਬਾਡੀ ਮੰਤਰੀ ਦੇ ਨਾਲ ਮੁਲਾਕਾਤ ਹੋਈ ਉਸ ਰਿਪੋਰਟ ਲਈ?
ਕਿਉਂ ਇਹਨਾਂ ਨੇ ਕੰਮ ਕੰਨੀ ਕੋਈ ਧਿਆਨ ਨਹੀਂ ਦਿਆ ਹੈ ਜੀ। ਫਿਰ ਕਹਿੰਦਾ ਵੀ 200 ਕਰੋੜ ਦਾ ਬਜਟ ਹੈਗਾ, ਕਿੱਥੇ ਗਿਆ ਉਹ ਬਜਟ? ਲੱਗਿਆ ਤਾਂ ਦਿਖ ਨਹੀਂ ਰਿਹਾ ਜੀ। ਸ਼ਹਿਰ 'ਤੇ ਲੱਗਿਆ ਵਾ ਹੁੰਦਾ ਤਾਂ ਉਹਦੀ ਸਾਫ਼ ਸਫਾਈ ਵੀ ਹੁੰਦੀ, ਹਰ ਜਿਹੜੇ ਰੋਡਵੇਰੀਆਂ ਭਰੀ ਵੀ ਜਾਂਦੀਆਂ ਉਹ ਵੀ ਸਾਫ਼ ਹੁੰਦੀਆਂ ਤੇ ਜਿਹੜਾ ਪਾਣੀ ਆਉਂਦਾ ਉਹ ਆਰਾਮ ਤੇ ਨਿਕਲ ਜਾਂਦਾ।
ਕੁਝ ਨਹੀਂ ਹੈ। ਸਿਰਫ ਉਹ ਆਉਂਦੇ ਨੇ, ਏਸੀ ਵਾਲੇ ਕਮਰੇ 'ਚ ਬੈਠਦੇ ਨੇ, ਇੱਕ ਬਾਈਟ ਦੇ ਕੇ ਕਹਿੰਦੇ ਨੇ ਜੀ ਮੈਂ ਰਿਪੋਰਟ ਬਣਾਤੀ ਹੈ, ਪੈਸਾ ਲਿਆ ਦਿਓ। ਪੈਸਾ ਕਿਸੇ ਤੋਂ ਮੰਗਿਆ ਨਹੀਂ, ਕਿਸੇ ਕੋਲ ਗਏ ਨਹੀਂ।
ਪਰ ਇਹਨਾਂ ਨੂੰ ਆਸ ਹੈਗੀ ਵੀ ਜਦ ਤੱਕ ਲੋਕਾਂ ਦੇ ਘਰਾਂ 'ਚ ਮਿੱਟੀ ਦਾ ਪਾਣੀ ਨਾ ਵੜੇ, ਲੋਕ ਬਿਮਾਰ ਨਾ ਹੋਵੇ, ਲੋਕ ਮਰ ਨਾ ਜਾਵੇ, ਤਾਂ ਉਹ ਆਪਣਾ ਖਹਿੜਾ ਨਹੀਂ
ਗੰਦ ਪਾਇਆ, ਸਾਡੇ ਸ਼ਹਿਰ ਦਾ ਬੁਰਾ ਹਾਲ ਹੋ ਗਿਆ। ਮੋਹਾਲੀ ਸ਼ਹਿਰ ਜਿਹੜਾ ਕਿ ਹਿੰਦੁਸਤਾਨ ਦੇ ਟੌਪ ਦੇ ਸ਼ਹਿਰਾਂ 'ਚ ਆਉਂਦਾ ਸੀਗਾ, ਤੇ ਅੱਜ ਉਹਦਾ ਇੰਨਾ ਮਾੜਾ ਹਾਲ ਹੋਇਆ ਸਫਾਈ ਕਰਕੇ। ਜਿਹੜੇ ਮੈਂ Mayor ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੇ ਬੰਦਿਆਂ ਨੂੰ ਆਪਾਂ ਠੇਕਾ ਦਿੱਤਾ ਹੋਇਆ ਹੈ, ਕੀ ਉਹਨਾਂ ਦੀ ਪੇਮੈਂਟ ਰੋਕੀਆਂ ਗਈਆਂ ਨੇ? ਕਿਉਂਕਿ ਮੇਰੀ ਨੌਲੇਜ ਹੈ, ਮੈਨੂੰ ਤਾਂ ਇਹ ਪਤਾ ਉਹਨਾਂ ਨੂੰ ਟਿਲ ਦੀ ਡੇਟ ਪੇਮੈਂਟ ਜਾ ਰਹੀਆਂ ਨੇ। ਕੰਮ ਉਹ ਕਰ ਨਹੀਂ ਰਹੇ, ਗੰਦ ਪਿਆ ਹੋਇਆ ਤੇ ਆਪਾਂ ਪੇਮੈਂਟ ਕਿਸ ਚੀਜ਼ ਦੀ ਕਰ ਰਹੇ ਹਾਂ?
Mayor ਸਾਹਿਬ ਬਾਹਰ ਆਣ, ਕਮਰੇ ਤੋਂ ਬਾਹਰ ਆਣ, ਇੱਥੇ ਆ ਕੇ ਦੇਖਣ ਕੀ ਹਾਲਾਤ ਹੈ, ਕਿਵੇਂ ਲੋਕਾਂ ਦੀ ਜ਼ਿੰਦਗੀ ਨਾਲ ਖੇਡਿਆ ਜਾ ਰਿਹਾ ਹੈ। ਮੇਰੀ ਬੇਨਤੀ ਹੈ, ਮੈਂ ਲੋਕਾਂ ਨੂੰ ਵੀ ਕਹੂੰਗਾ ਕਿ ਆਵਾਜ਼ ਉਠਾਉਣ ਇਸ ਮੁੱਦੇ ਉੱਤੇ, ਸਾਰੇ ਇਕੱਠੇ ਹੋ। ਕੌਂਸਲਰ ਸਾਹਿਬਾਨਾਂ ਨੂੰ ਕਹੂੰਗਾ ਕਿ ਫਰਕ ਨਹੀਂ ਪੈਂਦਾ ਤੁਸੀਂ ਕਿਹੜੀ ਪਾਰਟੀ ਦੇ ਹੋ, ਜਦ ਤੁਸੀਂ ਕੌਂਸਲਰ ਚੁਣੇ ਗਏ ਹੋ ਤਾਂ ਤੁਸੀਂ ਕੌਂਸਲਰ ਬਣ ਜਾਂਦੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ। ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਇਕੱਠੇ ਹੋਈਏ, Mayor ਸਾਹਿਬ ਨੂੰ ਕੁਝ ਸਮਝਾਈਏ, ਕੁਝ ਬੁੱਧੀ ਦਈਏ, ਉਹਨਾਂ ਨੂੰ ਕਹੀਏ ਵੀ ਕੰਮ ਕਿਵੇਂ ਹੁੰਦੇ ਨੇ। ਉਹਨਾਂ ਨੂੰ ਲੱਗਦਾ ਕਿ ਕੰਮ ਸਿਰਫ ਏਸੀ ਵਾਲੇ ਕਮਰੇ 'ਚ ਬੈਠ ਕੇ ਹੋ ਜਾਂਦੇ ਨੇ। ਉਹਨਾਂ ਨੂੰ ਦੱਸੋ ਕਿ ਕੰਮ ਕਰਨ ਲਈ ਲੋਕਾਂ ਕੋਲ ਜਾਣਾ ਪੈਂਦਾ, ਅਫਸਰਾਂ ਕੋਲ ਜਾਣਾ ਪੈਂਦਾ, ਮੰਤਰੀਆਂ ਕੋਲ ਜਾਣਾ ਪੈਂਦਾ, ਬੇਨਤੀਆਂ ਕਰਨੀਆਂ ਪੈਂਦੀਆਂ। ਅੱਜ ਅਸੀਂ ਇੱਥੇ ਆਏ ਹਾਂ, ਹੁਣ ਬੁਰਾ ਹਾਲ ਹੈ, ਦੇਖ ਕੇ ਮਨ ਉਦਾਸ ਹੁੰਦਾ ਹੈ।
ਸਿਰਫ ਮੋਹਾਲੀ ਦੇ ਮਟੌਰ ਦਾ ਨਹੀਂ, ਬਾਕੀ ਏਰੀਆ ਦਾ ਵੀ ਬੁਰਾ ਹਾਲ ਹੈ ਤੇ ਬਰਸਾਤ ਹਜੇ ਸ਼ੁਰੂ ਹੋਈ ਹੈ ਤੇ ਜੇ ਇਸੇ ਤਰ੍ਹਾਂ ਹਾਲਾਤ ਰਿਹਾ ਤਾਂ ਫਿਰ ਕੀ ਹੋਏਗਾ? ਤਾਂ ਮਹਾਮਾਰੀ ਫੈਲ ਜਾਏਗੀ, ਲੋਕਾਂ ਨੂੰ ਬਿਮਾਰੀਆਂ ਦੀ।
ਇਹ ਮਹਾਮਾਰੀ ਫੈਲਣ ਦੇ ਕਗਾਰ ਤੇ ਹੈ ਜੀ, ਉਹ ਵੀ ਫੈਲਣੀ ਹੈ। ਉਸ ਤੋਂ ਬਾਅਦ ਜਿਹੜਾ ਮੀਂਹ ਬਰਸਾਤੀ ਮੌਸਮ ਆ ਰਿਹਾ ਹੈ, ਉਹਦੇ ਲਈ ਕੋਈ ਤਿਆਰੀ ਨਹੀਂ ਹੈਗੀ। ਰੋਡ ਗਲੀਆਂ ਦੀ ਸਫਾਈ ਦੇ ਵਿੱਚ ਵੀ ਹੈਗੀ ਹੈ, ਉਹਦੇ ਵਿੱਚ ਵੱਡਾ ਘਪਲਾ ਹੈ, ਉਹਦਾ ਕੋਈ ਕੰਮ ਨਹੀਂ ਦੇਖਿਆ ਹੋਇਆ। ਮੈਂ ਜਿਵੇਂ ਪਹਿਲਾਂ ਕਿਹਾ, ਤੁਹਾਨੂੰ ਦੁਬਾਰਾ ਤੋਂ ਕਹਿਣਾ, ਉਹਨਾਂ ਦਾ ਸਿਰਫ ਕੰਮ ਇੰਨਾ ਕੁ ਹੈ, ਉਹ ਇੱਕ ਵਾਰ ਆ ਕੇ ਬਾਈਟ ਦੇ ਜਾਂਦੇ ਨੇ ਕਿ ਮੈਂ ਸ਼ਹਿਰ ਲਈ ਕੁਝ ਕਰ ਰਿਹਾ, ਕਰਨਾ ਕੁਝ ਵੀ ਨਹੀਂ। ਬੁਰਾ ਹਾਲ ਹੈ ਤੇ ਰੋਡ ਗਲੀਆਂ, ਮੈਂ ਤੁਹਾਨੂੰ ਬੇਨਤੀ ਕਰੂੰਗਾ ਪ੍ਰੈਸ ਵਾਲਿਆਂ ਨੂੰ ਕਿ ਇੱਕ ਵਾਰ ਜਾ ਕੇ ਰੋਡ ਗਲੀਆਂ ਦੀ ਹਾਲ ਦੇਖਿਓ ਕੀ ਹੈ। ਕੁਝ ਨਹੀਂ ਹੈ, ਕਿਰਾਏ ਤੇ ਪੰਪ ਲੈ ਲੈਂਦੇ ਨੇ, ਉਹ 'ਚ ਵੱਡਾ ਘਪਲਾ ਹੋਇਆ ਹੋਇਆ। ਕੋਈ ਇਹ ਨਹੀਂ ਕਾਰਪੋਰੇਸ਼ਨ ਆਪਦਾ ਪੰਪ ਲੈ ਕੇ ਪੱਕਾ ਪੈਰੀ ਕੰਮ ਕਰੇ, ਕੁਝ ਵੀ ਨਹੀਂ ਹੈ।
ਸਰਬਜੀਤ, ਜਦੋਂ Mayor ਸਾਹਿਬ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹ ਇਹ ਐਲੀਗੇਸ਼ਨ ਲਾਉਂਦੇ ਹੈ ਕਿ ਜੀ ਮੌਜੂਦਾ ਸਰਕਾਰ ਜਿਹੜੀ ਹੈ, ਗਮਾਡਾ ਬਹੁਤ ਵੱਡਾ ਫੰਡਿੰਗ ਦਾ ਜਰੀਆ ਹੈ, ਪਰ ਉਹ ਪੈਸੇ ਨਹੀਂ ਦੇ ਰਿਹਾ, ਜਿਸ ਕਰਕੇ ਡਿਵੈਲਪਮੈਂਟ ਨਹੀਂ ਹੋ ਪਾ ਰਹੀ ਹੈ।
ਮੈਂ ਕਹਿ ਰਿਹਾ, ਮੈਂ Mayor ਸਾਹਿਬ ਦੀ ਗੱਲ ਨਾਲ ਸਹਿਮਤ ਹੋਊਂਗਾ ਜੇ ਮੈਨੂੰ Mayor ਸਾਹਿਬ ਇੱਕ ਵੀ ਸਬੂਤ ਦਿਖਾ ਦੇਣ ਕਿ ਮੈਂ ਇੱਕ ਵੀ ਮੀਟਿੰਗ ਕਰਨ ਗਿਆ, ਇੱਕ ਵੀ ਮੈਂ ਚਿੱਠੀ ਲਿਖੀ ਹੈ ਜਾਂ ਮੈਂ ਐਮਐਲਏ ਸਾਹਿਬ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਇਸ ਮੁੱਦੇ ਤੇ, ਕੁਝ ਵੀ ਨਹੀਂ। ਬੁਰਾ ਹਾਲ ਹੈ। ਸਿਰਫ ਤੇ ਸਿਰਫ ਐਮਐਲਏ ਸਾਹਿਬ ਨੇ ਥੋੜੇ ਦਿਨ ਪਹਿਲਾਂ ਹੀ ਦੱਸਿਆ ਕਿ ਬਲਬੀਰ ਸਿੰਘ ਸਿੱਧੂ ਕਿਵੇਂ ਇੱਕ ਝੂਠ ਦੀ ਫੈਕਟਰੀ ਹੈ। ਇਹ ਵੀ ਇੱਕ ਝੂਠ ਦੀ ਫੈਕਟਰੀ ਦੇ ਵਿੱਚ ਇੱਕ ਹਿੱਸੇਦਾਰ ਜਿਹੜਾ ਉਹ ਸਾਡਾ Mayor ਹੈ ਮੋਹਾਲੀ ਦਾ ਜੀਤੀ ਸਿੱਧੂ।
ਤੇ ਸਟ੍ਰਾਈਕ ਚੱਲ ਰਹੀ ਹੈ, ਸਫਾਈ ਕਰਮਚਾਰੀਆਂ ਵੱਲੋਂ ਸਟ੍ਰਾਈਕ ਕੀਤੀ ਜਾ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਅੱਜ ਵੀ ਸਟ੍ਰਾਈਕ ਸੀਗੀ।
ਉਸ ਜਿਹੜੀ ਸਟ੍ਰਾਈਕ ਹੈ, ਉਹ Mayor ਸਾਹਿਬ ਨੂੰ ਦੇਖਣਾ ਚਾਹੀਦਾ ਕਿਉਂ ਹੋ ਰਹੀ ਹੈ। ਉਹ ਵੀ ਉਸ ਟਾਈਮ ਤੇ ਹੋ ਰਹੀ ਹੈ ਜਿਸ ਟਾਈਮ ਸ਼ਹਿਰ 'ਚ ਕੂੜੇ ਦਾ ਬੁਰਾ ਹਾਲ ਹੋਇਆ ਹੋਇਆ ਹੈ। ਉਹਨਾਂ ਨੂੰ ਬੈਠ ਕੇ ਸਮਾਧਾਨ ਲੱਭਣਾ ਚਾਹੀਦਾ ਹੈ, ਜਦ ਕਿ Mayor ਸਾਹਿਬ ਮੈਨੂੰ ਲੱਗਦਾ ਉਹਨਾਂ ਨੂੰ ਪਤਾ ਹੀ ਨਹੀਂ ਹੈ ਕੰਮ ਕਰਨਾ। ਮੈਂ ਹਮੇਸ਼ਾ ਕਿਹਾ ਕਿ ਇਸ ਮੋਹਾਲੀ ਦੀ ਮਾੜੀ ਕਿਸਮਤ ਹੈ ਕਿ ਸਾਨੂੰ ਇੱਕ ਇਨਐਕਸਪੀਰੀਅੰਸ ਤੇ ਇਨਕੈਪੇਬਲ Mayor ਮਿਲਿਆ।
ਜਿਹੜਾ ਮੋਹਾਲੀ ਦੇ ਵਿੱਚ ਮੇਨ ਸਮੱਸਿਆ ਕੂੜੇ ਦੀ ਉਹ ਹੈ ਕਿ ਮੋਹਾਲੀ ਦਾ ਡੰਪਿੰਗ ਗਰਾਊਂਡ ਪਿਛਲੇ ਸਾਲ ਤੋਂ ਵੱਧ ਸਮਾਂ ਹੋ ਗਿਆ, 1.5 ਸਾਲ ਦੇ ਲਗਭਗ ਹੋ ਚੱਲਿਆ, ਉਹ ਬੰਦ ਪਿਆ। ਤੁਸੀਂ ਵੀ ਇਹਦੇ ਬਾਰੇ ਉਪਰਾਲੇ ਕਰੇ ਨੇ, ਇੱਕ ਸਮਗੌਲੀ ਦੇ ਵਿੱਚ ਕੋਈ ਬਣ ਰਿਹਾ ਹੈ। ਮੋਹਾਲੀ ਦੇ ਵਿੱਚ ਜਿੰਨੇ ਆਰਐਮਸੀ ਪੁਆਇੰਟ ਹੈ, ਸਾਰਿਆਂ ਦਾ ਬਹੁਤ ਮਾੜਾ ਹਾਲ ਹੈ ਔਰ ਸਾਰੇ ਰਿਹਾਇਸ਼ੀ ਇਲਾਕੇ 'ਚ ਨੇ। ਇਹਨਾਂ ਨੂੰ ਕੀ ਇੱਥੋਂ ਬਾਹਰ ਸ਼ਿਫਟ ਕਰਨ ਵਾਸਤੇ ਕੋਈ ਤੁਹਾਡਾ ਪਲਾਨ ਹੈ?
ਦੇਖੋ, ਪਲਾਨ ਇਹ ਹੈ, ਸਰਕਾਰ ਨੇ ਕਿ ਅਸੀਂ ਇਹਨੂੰ ਬਾਹਰ ਕਰਨਾ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਕੋਈ ਵੀ ਡੰਪਿੰਗ ਪੁਆਇੰਟ ਨਹੀਂ ਰਹੂਗਾ। ਪਰ ਦੇਖੋ, ਆਪਾਂ ਵੀ ਸਾਰੇ ਸਿਆਣੇ, ਆਪਾਂ ਨੂੰ ਪਤਾ ਹੀ ਕੰਮ ਕਰਨ ਦਾ ਇੱਕ ਤਰੀਕਾ ਹੁੰਦਾ ਹੈ। ਕੋਈ ਵੀ ਆਪਾਂ ਕੰਮ ਕਰਨਾ ਹੈ, ਆਪਾਂ ਕੋਈ ਪਾਸਪੋਰਟ ਦੀ ਫਾਈਲ ਲੈਂਦੇ ਤਾਂ ਉਹਦੇ ਆਪਾਂ ਪੈਰਵਾਈ ਕਰਦੇ, ਬਾਰ-ਬਾਰ ਜਾ ਕੇ ਪਤਾ ਕਰਦੇ ਹਾਂ ਕਿ ਸਾਡਾ ਕੀ ਸਟੇਟਸ ਹੈ, ਕਿੱਥੇ ਪਹੁੰਚ ਗਈ, ਕੀ ਨਹੀਂ ਹੋ ਗਿਆ। ਉਸੇ ਤਰੀਕੇ ਨਾਲ ਇਸ ਕੰਮ ਬਾਰੇ ਵੀ ਕੋਈ ਪੈਰਵਾਈ ਨਹੀਂ ਹੋ ਰਹੀ ਹੈਗੀ। ਸਿਰਫ ਤੇ ਸਿਰਫ ਅਸੀਂ ਹੈ ਜੋ ਬੇਨਤੀ ਕਰ ਰਹੇ ਹਾਂ, Mayor ਸਾਹਿਬ ਨੂੰ ਵੀ ਕਰਦੇ ਹਾਂ ਬਾਰ-ਬਾਰ ਕਿ ਸਾਡੇ ਨਾਲ ਚਲੋ, ਸਾਨੂੰ ਦੱਸੋ, ਇਸ ਤੋਂ ਟਾਈਮ ਦਵਾਉਂਦੇ ਹਾਂ, ਜਾ ਕੇ ਮੰਤਰੀ ਸਾਹਿਬ ਨੂੰ ਬੇਨਤੀ ਕਰੀਏ। ਪਰ ਸਾਡੀ ਮਾੜੀ ਕਿਸਮਤ ਹੈ, ਮੋਹਾਲੀ ਦੀ ਮਾੜੀ ਕਿਸਮਤ ਕਿ ਜੋ Mayor ਹੈ ਉਹ ਐਵੇਂ ਦਾ ਕਿ ਸਾਨੂੰ ਮਿਲਿਆ ਕਿ ਜਿਹੜਾ ਚਾਹੁੰਦਾ ਹੀ ਨਹੀਂ ਕੋਈ ਕੰਮ ਕਰਨਾ ਤੇ ਆਪਣੇ ਕਮਰੇ ਤੋਂ ਬਾਹਰ ਨਿਕਲ ਕੇ ਕਿਸੇ ਵੀ ਬੰਦੇ ਕੋਲ ਜਾ ਕੇ ਉਹ ਇਸ ਚੀਜ਼ ਨੂੰ ਤਿਆਰ ਨਹੀਂ ਕਿ ਮੈਂ ਬਹਿ ਕੇ ਕੋਈ ਸਲਾਹ ਕਰਾਂ, ਮਸ਼ਵਰਾ ਕਰਾਂ ਤੇ ਇਸ ਕੰਮ ਦਾ ਕੋਈ ਸਮਾਧਾਨ ਲੱਭੇ।
ਸਰ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਵੀ ਲੋਕਾਂ ਨੂੰ ਬਾਹਰ ਆ ਕੇ ਐਮਸੀ ਦਾ ਘਿਰਾਵ ਕਰਨਾ ਚਾਹੀਦਾ, Mayor ਦਾ ਵਿਰੋਧ ਕਰਨਾ ਚਾਹੀਦਾ, ਤੁਹਾਨੂੰ ਲੱਗਦਾ ਕਿ ਲੋਕਾਂ ਨੇ ਕਾਉਂਸਲਰ ਬਣਾਏ ਆ, ਪਹਿਲਾਂ ਤਾਂ ਡਿਊਟੀ ਕਾਉਂਸਲਰਾਂ ਦੀ ਬਣਦੀ ਹੈ ਕਿ ਉਹ ਨਗਰ ਨਿਗਮ 'ਚ ਆਪਣੀ ਆਵਾਜ਼, ਹਾਊਸ 'ਚ ਆਪਣੀ ਆਵਾਜ਼ ਵਧੀਆ ਰੱਖਣ।
ਹਾਊਸ ਦੀ ਮੀਟਿੰਗ ਨਹੀਂ ਕੋਈ ਬਾਤ ਨਹੀਂ, 4-4 ਮਹੀਨੇ ਤੇ ਮੀਟਿੰਗ ਚੱਲ ਗਈ। ਕਨਸਟੀਟਿਊਸ਼ਨ ਕਹਿੰਦਾ ਹੈ ਕਿ ਹਰ ਮਹੀਨੇ ਹੋਣੀ ਚਾਹੀਦੀ, ਚਲੋ ਨਾ ਵੀ ਕਰਦੇ, 3 ਮਹੀਨੇ ਵੀ ਕਰ ਲਓ, ਕਰਦੇ ਨਹੀਂ ਹੈਗੇ। ਬੁਰਾ ਹਾਲ ਹੋਇਆ ਹੋਇਆ ਸਾਡੇ ਮੋਹਾਲੀ ਨਿਗਮ।
ਹੁਣ ਤੁਸੀਂ ਦੇਖ ਹੀ ਰਹੇ ਹੋ ਜੀ ਕਿ ਪਿਛਲੇ ਦਿਨੇ ਜਦੋਂ ਬਰਸਾਤ ਹੋਈ ਹੈ, ਉਹਦੇ ਵਿੱਚ ਕਿਆ ਹਾਲਤ ਹੋਈ ਪਈ ਆ। ਦੇਖੋ ਤੁਸੀਂ, ਗਿੱਟੇ ਗਿੱਟੇ ਜਿਹੜਾ ਹੈਗਾ ਇਹ ਗਾਦ ਚੜੀ ਪਈ ਹੈ ਤੇ Mayor ਸਾਹਿਬ ਨੂੰ ਬਿਲਕੁਲ ਕੁਝ ਵੀ ਨਹੀਂ ਦਿਖ ਰਿਹਾ। ਜਿਹੜੇ ਆਪਣੇ ਏਸੀ ਲਾ ਕੇ ਕਮਰੇ 'ਚ ਬੈਠ ਕੇ ਆਰਾਮ ਨਾਲ ਜਿਹੜੇ ਹੈਗੇ ਆ ਉਹ ਆਪਣਾ ਆਨੰਦ ਕਰ ਰਹੇ ਆ, ਪਰ ਜਿਹੜਾ ਹੈਗਾ ਹਾਲਾਤ ਹੈਗੇ ਪਿੰਡ ਦੇ, ਸ਼ਹਿਰ ਦੇ, 70 ਸੈਕਟਰ ਦੇ, 70 ਦੇ, ਮਟੌਰ ਦੇ, 3B2, ਜਿੱਥੇ ਮਰਜ਼ੀ ਦੇਖੋ, ਸਾਰੇ ਪੰਜਾਬ ਦੇ ਆਪਣੇ ਜ਼ਿਲ੍ਹੇ ਦੇ ਜਿਹੜੇ ਵੀ ਮੋਹਾਲੀ ਦੇ ਆਰਐਮਸੀ ਸੈਂਟਰ ਹੈ, ਉਹਨਾਂ ਦਾ ਸਾਰਿਆਂ ਦਾ ਇਹੀ ਬੁਰਾ ਹਾਲ ਹੋਇਆ ਪਿਆ।
ਜੀ।
ਤੇ ਅਸੀਂ ਜਿਹੜਾ ਹੈਗਾ ਆ ਪਿੱਛੇ ਤੁਸੀਂ ਦੇਖਿਆ ਹੀ ਹੈ, ਤੁਹਾਨੂੰ ਸਾਰਾ ਪਤਾ, ਅਸੀਂ ਬਾਬੇ ਬਾਲ ਭਾਰਤੀ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਸਾਰੀ ਜਿਹੜੀ ਹੈਗੀ ਆ ਆਪਣੇ ਪਿਛਲੇ ਪਾਸੇ ਸਫਾਈ ਲਾਲਾਂ ਵਾਲੇ ਪੀਰ ਤੋਂ ਲੈ ਕੇ ਜਿਹੜਾ ਆਹ ਹੁਣ ਰਸਤਾ ਨਿਕਲ ਰਿਹਾ, ਇਹਦੇ ਵਾਸਤੇ ਵੀ ਅਸੀਂ ਪਿਛਲੇ ਜਦੋਂ ਦੀ ਸਾਡੀ ਕਮੇਟੀ ਬਣੀ ਆ ਉਦੋਂ ਵੀ ਅਸੀਂ ਤਤਪਰ ਹੈਗੇ, ਰੌਲਾ ਪਾ ਰਹੇ ਹਾਂ ਵੀ ਕਰੋ। ਸਾਡੇ ਐਮਐਲਏ ਸਾਹਿਬ ਨੇ, ਸਾਡੇ ਦੋਨੇ ਐਮਸੀ ਸਾਹਿਬਾਨ ਦੀ ਜਿਹੜੀ ਹੈਗੀ ਆ ਕਾਰਗੁਜ਼ਾਰੀ ਸਦਕਾ ਉਹ ਜਿਹੜਾ ਰੋਡ ਨਿਕਲ ਰਿਹਾ, ਉੱਥੇ ਜਿਹੜੇ ਹੈਗਾ ਪਰਿਵਾਰ ਦਾ ਇੱਕੇ ਪਿੰਡ ਹੈ ਜਿਹੜਾ ਉੱਥੇ ਗੋਹਾ ਸੁੱਟ ਰਿਹਾ। ਕਿਸੇ ਨੂੰ ਨਹੀਂ ਦਿਖਦਾ, ਨਾ Mayor ਨੂੰ ਦਿਖ ਰਿਹਾ, ਨਾ ਕਿਸੇ ਹੋਰ ਨੂੰ ਦਿਖ ਰਿਹਾ।